ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇੱਥੇ ਆਂਡੇ, ਮੀਟ ਤੇ ਨਾਰੀਅਲ, ਹੋਰ ਪਤਾ ਨਹੀਂ ਕੀ ਕੀ ਜਿਹੜੇ ਕਿ ਵਹਿਮਾਂ ਭਰਮਾਂ ਜਿਹੜੇ ਪਖੰਡ ਜਿਹੜੇ ਨੇ, ਉਹ ਸਾਰੇ ਇਸ ਜੰਡ ਦੇ ਦਰਖਤ ਥੱਲੇ ਕੀਤੇ ਜਾਂਦੇ ਨੇ। ਜੰਡ ਦੇ ਦਰਖਤ ਨੂੰ ਹਮੇਸ਼ਾ ਪਾਣੀ ਦੀ ਲੋੜ ਹੁੰਦੀ ਆ, ਇਹਨਾਂ ਸਾਨੂੰ ਆਕਸੀਜਨ, ਤਾਜ਼ੀ ਹਵਾ ਮਿਲਦੀ ਆ। ਪਰ ਅਸੀਂ ਦੇਖਿਆ ਇੱਥੇ ਲੋਕ ਬਾਬੇ ਕਹਿੰਦੇ ਡੋਲੀਆਂ ਖੜਾਉਣ ਲੱਗ ਪੈਂਦੇ ਨੇ, ਇੱਥੇ ਵੱਧ ਤੋਂ ਵੱਧ ਮੀਟ, ਸ਼ਰਾਬ, ਹੋਰ ਪਤਾ ਨਹੀਂ ਕੀ ਕੀ ਸਮਾਨ ਇੱਥੇ ਚਾੜਿਆ।
ਜਦੋਂ ਅਸੀਂ ਇਹਨੂੰ ਪਹਿਲੀ ਵਾਰ ਇਹਦੇ ਦੁਆਲਿਓਂ ਕੱਪੜੇ ਖੋਲ੍ਹੇ, ਇਹਦੇ ਥੱਲੇ ਸਿਉਂਕ ਲੱਗ ਚੁੱਕੀ ਸੀ ਦਰਖਤ ਨੂੰ, ਉਹ ਸ਼ਾਇਦ ਕੁਝ ਕੁ ਦਿਨਾਂ ਦਾ ਇਹ ਪ੍ਰਾਹੁਣਾ ਰਹਿ ਗਿਆ ਸੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜੋ ਉਪਦੇਸ਼ ਆ, ਪਵਨ ਤੇ ਪਾਣੀ, ਇਹਨੂੰ ਬਚਾਉਣਾ ਸਾਡਾ ਮਨੁੱਖ ਦਾ ਸਭ ਤੋਂ ਪਹਿਲਾ ਫਰਜ਼ ਆ।
ਅਸਲ ਪੂਜਾ ਇਹ ਵੀ ਇਹਦੀ ਸਾਂਭ ਸੰਭਾਲ ਕਰਨੀ, ਇਹਨੂੰ ਪਾਣੀ ਪਾਉਣਾ, ਕਿਉਂਕਿ ਇਹਨੂੰ ਪਾਣੀ ਪਾਵਾਂਗੇ, ਕਿਉਂਕਿ ਰੁੱਖ ਜਿਹੜਾ ਤੇ ਮਨੁੱਖ ਜਿਹੜਾ, ਜੇ ਰੁੱਖ ਆ ਤੇ ਮਨੁੱਖ ਆ।
ਅਸੀਂ ਦੇਖਿਆ ਕਿਸੇ ਨੌਜਵਾਨ ਦੀ ਫੋਟੋ ਵੀ ਬੰਨੀ ਹੋਈ ਆ। ਕਿਸ ਤਰ੍ਹਾਂ ਦੇ ਦਿਓ ਚੀਜ਼ਾਂ ਨੂੰ, ਕਿਸੇ ਦਾ ਧੀ ਪੁੱਤ ਇਸ ਤਰ੍ਹਾਂ ਫੋਟੋਆਂ ਬੰਨੀਆਂ ਕਿੰਨਾ ਕੁ ਜਾਇਜ਼ ਆ?
ਜਦ ਕਿ ਰੁੱਖ ਕਹਿੰਦਾ ਵੀ ਮੈਨੂੰ ਪਾਣੀ ਪਾਓ, ਮੇਰੀ ਸੰਭਾਲ ਕਰੋ, ਮੈਨੂੰ ਮੇਰੇ ਤੇ ਤੇਲ ਨਾ ਪਾਓ।
ਕਿ ਵਿਖਾਇਆ ਜਾਵੇ ਕਿ ਕਿੰਨੀ ਵੱਡੀ ਪੱਧਰ ਦੇ ਉੱਤੇ ਤੇਲ ਪਾਇਆ ਆ, ਨਾਰੀਅਲ ਬਾਹਰੋਂ ਪੈਸੇ ਖਰਚ ਕੇ ਤੇ ਇੱਥੇ ਵਰਾਨ।
ਸੁਣ ਚ ਤੇ ਇਹ ਵੀ ਜੰਡ ਦਾ ਰੁੱਖ ਆ, ਜੰਡ ਦੇ ਰੁੱਖ ਥੱਲੇ ਮਤਲਬ ਕਿ ਪੁਰਾਣਾ ਮਿਥਿਹਾਸ ਜੋ ਕਹਾਣੀ ਆ ਵੀ ਇੱਥੇ ਥੱਲੇ ਫਿਰ ਬੰਦਾ ਵੱਢਿਆ ਗਿਆ, ਇੱਥੇ ਕੋਈ ਜੀਵਤ ਨਹੀਂ ਬਚਿਆ, ਨਾ ਕਿਸੇ ਨੂੰ ਇੱਥੋਂ ਆਸ ਉਮੀਦ ਹੋਈ ਆ। ਜੰਡ ਦੇ ਰੁੱਖ ਤਾਂ ਮਿਰਜੇ ਨਾਂ ਦਾ ਇੱਕ ਸ਼ਖਸ ਹੋਇਆ ਜਿਹੜਾ ਮਾੜਾ ਕਰਮ ਕੀਤਾ ਸੀ ਉਹਨੇ, ਉਹਨੂੰ ਫਿਰ ਵੱਢਿਆ ਸੀਗਾ।
ਦੇ ਨਾਲ ਹੁਣ ਇਹ ਜਿਹੜੀ ਫੋਟੋ ਬੱਧੀ ਇੱਕ ਨੌਜਵਾਨ ਦੀ, ਹੁਣ ਪਤਾ ਨਹੀਂ ਇਹਨੂੰ ਕੋਈ ਵੱਸ 'ਚ ਕਰਨ ਵਾਸਤੇ ਬੱਧੀ ਆ ਕਿ ਹੁਣ ਪਤਾ ਨਹੀਂ ਇਹਨੂੰ ਵੀ ਕੈਨੇਡਾ ਦਾ ਵੀਜ਼ਾ ਦਿਵਾਉਣ ਵਾਸਤੇ ਬੱਧੀ ਆ, ਇਹ ਸਾਨੂੰ ਵੀ ਨਹੀਂ ਪਤਾ।
ਪਰ ਲੋਕਾਂ ਦੀ ਵੇਖੋ ਮਾਨਸਿਕਤਾ ਕਿੰਨੀ ਕਮਜ਼ੋਰ ਹੋ ਚੁੱਕੀ ਆ। ਕਾਲੇ ਕਾਲੇ ਜਿਹੜੇ ਇਸ ਵਿੱਚ ਕਿੱਲ ਬਹੁਤ ਠੋਕੇ ਗਏ ਨੇ। ਕੀ ਲੱਗਦਾ ਵੀ ਕਿੱਲ ਠੋਕੇ ਦੇ ਨਾਲ ਕਿਸੇ ਦਾ ਕੋਈ ਕੰਮਕਾਰ, ਕਿਸੇ ਦਾ ਕੋਈ ਸੂਤਰ ਆਉਂਦਾ?
ਇਹ ਬਦਕਿਸਮਤੀ ਹੈ ਜੀ ਪੰਜਾਬ ਦੀ, ਜਿਹੜੇ ਪੁੱਠੇ ਸਿੱਧੇ ਕੰਮਾਂ 'ਚ ਪੈਂਦੇ ਆ, ਮਾੜੇ ਚੱਕਰ 'ਚ ਪੈਂਦੇ ਆ, ਇਹ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਵੀ।
ਇਹ ਵੇਖੋ ਜੀ, ਇਹ ਬਾਬੇ ਨਾਨਕ ਦਾ ਜੋ ਉਪਦੇਸ਼ ਹੈ ਨਾ, ਉਹ ਤੇ ਇਸ ਗੱਲ ਨੂੰ ਮੰਨਦਾ ਹੀ ਨਹੀਂ। ਸਾਡਾ ਧਰਮ ਤੇ ਇਸ ਗੱਲ ਦੇ ਉੱਤੇ ਬਿਲਕੁਲ ਹੀ ਪਹਿਰਾ ਨਹੀਂ ਦਿੰਦਾ। ਅਸੀਂ ਇਸ ਦਾ ਖੰਡਨ ਕਰਦੇ ਹਾਂ।
ਤੇ ਸਾਡੇ ਲੋਕ ਇੱਥੇ ਆ ਕੇ ਸਾਨੂੰ ਲੱਗਾ ਪਤਾ ਵੀ ਡੋਲੀਆਂ ਖੜਾਉਣ ਲੱਗ ਪੈਂਦੇ ਨੇ, ਬੀਬੀਆਂ ਇੱਥੇ ਬਹਿ ਕੇ ਸਿਰ ਮਾਰਦੀਆਂ ਨੇ। ਤੇ ਉਹਨਾਂ ਬਾਬਿਆਂ ਨੂੰ ਕੀ ਤਾੜਨਾ ਕਰਨਾ ਚਾਹੋਗੇ, ਤੁਹਾਡੇ ਵੱਲੋਂ ਕੀ ਪੁੱਛ?
ਤੇ ਇਸ ਤਰ੍ਹਾਂ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਵੀ ਇੱਥੇ ਕੁਝ ਹੁੰਦਾ। ਅਸੀਂ ਰੋਕਾਂਗੇ, ਹਰ ਤਰ੍ਹਾਂ ਨਾਲ ਉਹਨਾਂ ਨੂੰ ਰੋਕਾਂਗੇ, ਪਿਆਰ ਨਾਲ ਵੀ ਰੋਕਾਂਗੇ, ਹੱਥ ਜੋੜ ਕੇ, ਨਹੀਂ ਤੇ ਫਿਰ ਡੰਡੇ ਨਾਲ ਰੋਕਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਕੱਲ Punjabi lok channel ਵੱਲੋਂ ਇੱਕ ਰਾਤ ਖਬਰ ਦਿਖਾਈ ਗਈ ਸੀ ਜਿਹੜਾ ਕਿ ਜੰਡ ਦੇ ਦਰਖਤ ਉੱਤੇ ਜਿਹੜਾ ਕਿ ਲੋਕ ਵਹਿਮਾਂ ਭਰਮਾਂ 'ਚ ਪੈ ਕੇ ਜਾਦੂ ਟੂਣੇ ਕਰਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖਿਆ ਕਿਸ ਤਰ੍ਹਾਂ ਇਹ ਜੰਡ ਦੇ ਜਿਹੜੇ ਦਰਖਤ ਨੂੰ ਪਾਣੀ ਦੀ ਲੋੜ ਹੁੰਦੀ ਆ, ਪਾਣੀ ਛੱਡ ਕੇ ਉਹ ਜਿਹੜਾ ਕਿ ਤੇਲ ਦੇ ਨਾਲ ਜਿਹੜਾ ਕਿ ਉਹ ਨਵਾਇਆ ਜਾ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇੱਥੇ ਆਂਡੇ, ਮੀਟ ਤੇ ਨਾਰੀਅਲ, ਹੋਰ ਪਤਾ ਨਹੀਂ ਕੀ ਕੀ ਜਿਹੜੇ ਕਿ ਵਹਿਮਾਂ ਭਰਮਾਂ ਜਿਹੜੇ ਪਖੰਡ ਜਿਹੜੇ ਨੇ ਉਹ ਸਾਰੇ ਇਸ ਜੰਡ ਦੇ ਦਰਖਤ ਨਾਲ ਕੀਤੇ ਜਾਂਦੇ ਨੇ। ਪਰ ਅੱਜ ਵਾਤਾਵਰਨ ਪ੍ਰੇਮੀ ਪਹੁੰਚੇ ਨੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇਸ ਜਿਹੜੇ ਸਾਡੇ ਸਾਰੇ ਗੁਰਸਿੱਖ ਭਾਈ ਨੇ, ਵਾਤਾਵਰਨ ਪ੍ਰੇਮੀ ਨੇ, ਹਮੇਸ਼ਾ ਹੀ ਦਰਖਤਾਂ ਦੀ ਗੱਲ ਕਰਦੇ ਨੇ, ਵਾਤਾਵਰਨ ਬਚਾਉਣ ਦੀ ਗੱਲ ਕਰਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਅੱਜ ਇਸ ਪਖੰਡਵਾਦ ਤੋਂ ਜਿਹੜਾ ਕੀ ਇਹ ਪਰਦਾ ਚੁੱਕਣਗੇ ਅਤੇ ਗੱਲਬਾਤ ਵੀ ਕਰਾਂਗੇ ਇਸ ਭਾਈਚਾਰੇ ਦੇ ਨਾਲ ਵੀ ਜਿਹੜਾ ਸਾਡੇ ਵਿੱਚ ਜਿਹੜਾ ਇਹ ਪਖੰਡਵਾਦ ਅੱਜ ਕੱਲ੍ਹ ਜਿਹੜੀਆਂ ਬੀਬੀਆਂ 'ਚ ਬਾਬਿਆਂ 'ਚ ਜਿਹੜਾ ਖਾਸ ਕਰਕੇ ਵੇਖਣ ਨੂੰ ਮਿਲਦਾ ਵਾ। ਤੁਸੀਂ ਦੇਖ ਸਕਦੇ ਹੋ ਭਾਈ ਸਾਹਿਬ ਨੇ ਹੱਥ ਵਿੱਚ ਤਖਤੀ ਫੜੀ ਆ ਜਿਸ ਵਿੱਚ ਲਿਖਿਆ ਮੈਨੂੰ ਤੇਲ ਨਹੀਂ ਮੈਨੂੰ ਪਾਣੀ ਪਾਓ ਅਤੇ ਮੈਨੂੰ ਵਧਣ ਫੁੱਲਣ ਵਾਸਤੇ ਵਧਾਓ। ਗੱਲਬਾਤ ਵੀ ਕਰਾਂਗੇ, ਮਾਸਟਰ ਜੀ ਸਾਡੇ ਨਾਲ ਨੇ। ਮਾਸਟਰ ਜੀ, ਕਿਸ ਤਰ੍ਹਾਂ ਦੇ ਦਿਓ, ਕਿਹੜੇ ਪਾਸੇ ਸਾਡਾ ਜਿਹੜਾ ਲੋਕ ਤੁਰ ਪਏ ਨੇ? ਜੰਡ ਦੇ ਦਰਖਤ ਨੂੰ ਹਮੇਸ਼ਾ ਪਾਣੀ ਦੀ ਲੋੜ ਹੁੰਦੀ ਆ, ਇਹਨਾਂ ਸਾਨੂੰ ਆਕਸੀਜਨ, ਤਾਜ਼ੀ ਹਵਾ ਮਿਲਦੀ ਆ। ਪਰ ਅਸੀਂ ਦੇਖਿਆ ਇੱਥੇ ਲੋਕ ਬਾਬੇ ਕਹਿੰਦੇ ਡੋਲੀਆਂ ਖੜਾਉਣ ਲੱਗ ਪੈਂਦੇ ਨੇ, ਇੱਥੇ ਵੱਧ ਤੋਂ ਵੱਧ ਮੀਟ, ਸ਼ਰਾਬ, ਹੋਰ ਪਤਾ ਨਹੀਂ ਕੀ ਕੀ ਸਮਾਨ ਇੱਥੇ ਚਾੜਿਆ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਹੁਣ?
Das principal Guru Nanak mission public school, Gurmat Gyan Sabha ਦਾ ਮੁੱਖ ਸੇਵਾਦਾਰ। ਅਸੀਂ ਇਸ ਦਰਖਤ ਨੂੰ ਬਚਾਉਣ ਵਾਸਤੇ ਕਈ ਵਾਰ, ਇੱਕ ਵਾਰ ਨਹੀਂ, ਕਈ ਵਾਰ ਅਸੀਂ ਯਤਨ ਕੀਤੇ ਆ। ਇੱਥੋਂ ਤੱਕ ਕਿ ਜਦੋਂ ਅਸੀਂ ਇਹਨੂੰ ਪਹਿਲੀ ਵਾਰ ਇਹਦੇ ਦੁਆਲਿਓਂ ਕੱਪੜੇ ਖੋਲ੍ਹੇ, ਇਹਦੇ ਥੱਲੇ ਸਿਉਂਕ ਲੱਗ ਚੁੱਕੀ ਸੀ ਦਰਖਤ ਨੂੰ, ਉਹ ਸ਼ਾਇਦ ਕੁਝ ਕੁ ਦਿਨਾਂ ਦਾ ਇਹ ਪ੍ਰਾਹੁਣਾ ਰਹਿ ਗਿਆ ਸੀ, ਪਰ ਕੁਦਰਤ ਨੇ ਇਹ 'ਤੇ ਬਖਸ਼ਿਸ਼ ਕਰਦਿਆਂ ਸਾਡੇ ਵੀਰਾਂ ਨੂੰ ਜਦੋਂ ਪਤਾ ਲੱਗਾ ਤੇ ਅਸੀਂ ਉਹ ਪੂਰਾ ਕੱਪੜਿਆਂ ਦਾ ਢੇਰ ਜਿਹੜਾ ਇਹ ਤੋਂ ਲਾਹਿਆ, ਧਾਗੇ, ਮੌਲੀਆਂ ਤੇ ਦੂਜਾ ਨਾਰੀਅਲ, ਹੋਰ ਪੈਸੇ, ਕੱਪੜੇ, ਲਾਗੇ ਮੰਦਰ ਸੰਗਮਰਮਰ ਦੇ, ਇਹ ਸਾਰਾ ਕੰਮ ਸਭ ਕੁਝ ਜਿਹੜਾ ਅਗਿਆਨਤਾ ਵਸ ਤੇ ਜਿਹੜੇ ਸਾਡੇ ਜਗ੍ਹਾ ਜਗ੍ਹਾ ਬੈਠੇ ਅਨਪੜ੍ਹ ਬਾਬੇ, ਤਾਂਤਰਿਕ ਲੋਕ, ਇਹ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਤੇ ਇਹ ਜੰਡ ਦਾ ਦਰਖਤ ਸੁਣਿਆ ਜਾਂਦਾ ਕਿ ਮਾਲਵੇ ਦੇ ਅੰਦਰ ਜ਼ਿਆਦਾ ਪਾਇਆ ਜਾਂਦਾ ਤੇ ਉਧਰ ਲੋਕ ਇਹਦੀ ਪੂਜਾ ਕਰਦੇ ਆ। ਪਰ ਦਰਖਤ ਤੇ ਹਰ ਇੱਕ ਦੀ ਪੂਜਾ ਕਰਨੀ ਜ਼ਰੂਰੀ ਹੈ। ਪੂਜਾ ਉਹਦੀ ਕੀ ਹੈ? ਅਸਲ ਪੂਜਾ ਇਹ ਵੀ ਇਹਦੀ ਸਾਂਭ ਸੰਭਾਲ ਕਰਨੀ, ਇਹਨੂੰ ਪਾਣੀ ਪਾਉਣਾ, ਕਿਉਂਕਿ ਇਹਨੂੰ ਪਾਣੀ ਪਾਵਾਂਗੇ, ਕਿਉਂਕਿ ਰੁੱਖ ਜਿਹੜਾ ਤੇ ਮਨੁੱਖ ਜਿਹੜਾ, ਜੇ ਰੁੱਖ ਆ ਤੇ ਮਨੁੱਖ ਆ। ਜੇਕਰ ਰੁੱਖ ਹੋਏਗਾ ਤੇ ਅਸੀਂ ਆਕਸੀਜਨ ਧਰਤੀ ਤੇ ਹੋਏਗੀ ਤੇ ਸਾਰਾ ਜੀਵ ਜੰਤੂ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਤੇ ਜਿਹੜਾ ਸੰਦੇਸ਼ ਸਾਨੂੰ ਗੁਰੂ ਬਾਬੇ ਨਾਨਕ ਨੇ ਦਿੱਤਾ ਉਹ ਇੱਥੋਂ ਪ੍ਰਾਪਤ ਹੁੰਦਾ। ਪਰ ਇਸ ਦੇ ਉਲਟ ਜਿਹੜੇ ਤਾਂਤਰਿਕ ਲੋਕ ਆ, ਆਪਣੇ ਮਨ ਦੀ ਵਹਿਮ ਭਰਮ ਪਾ ਕੇ ਲੋਕਾਂ ਨੇ ਇੱਥੋਂ ਤੱਕ ਪਤਾ ਲੱਗਾ ਰਾਹਗੀਰਾਂ ਤੋਂ ਕੋਈ ਇੱਥੇ ਡੋਲੀਆਂ ਵੀ ਖੜਾਈਆਂ ਜਾਂਦੀਆਂ। ਕਿੱਡੀ ਅਗਿਆਨਤਾ ਹੋ ਗਈ ਕਿ ਬਾਬੇ ਨਾਨਕ ਦੀ ਧਰਤੀ, ਅੰਮ੍ਰਿਤਸਰ ਸ਼ਹਿਰ ਦਾ ਪਵਿੱਤਰ ਇਹ ਸ਼ਹਿਰ ਨਗਰ, ਹਰਗੋਬਿੰਦ ਪਾਤਸ਼ਾਹ ਦੀ ਨਗਰੀ, ਇਹ ਜਿਹੜਾ ਇਹ ਲੋਕੇਸ਼ਨ ਹੈਗੀ ਹੈ ਛੇਹਰਟਾ ਬਾਈਪਾਸ ਹੈ। ਤੇ ਇੱਥੇ ਅਸੀਂ ਚਾਹਾਂਗੇ ਕਿ ਅੱਜ ਇਸ ਦੀ ਅਸੀਂ ਵੱਡੇ ਪੱਧਰ ਤੇ ਮੇਰੇ ਨਾਲ ਜਿਹੜੇ ਸਹਿਯੋਗੀ ਵੀਰ ਸਾਰੇ ਆਏ ਨੇ, ਵੱਖ-ਵੱਖ ਸੰਸਥਾਵਾਂ ਤੋਂ ਆਏ ਨੇ, ਤੇ ਇਹਨਾਂ ਨੇ ਅੱਜ ਇਹ ਪ੍ਰਣ ਕੀਤਾ ਕਿ ਅਸੀਂ ਇੱਥੋਂ ਜਿਹੜਾ ਵੀ ਆ ਮੰਦਿਰ ਦਾ ਸਿਸਟਮ, ਜੋ ਇੱਥੇ ਸਮਾਨ ਪਿਆ, ਉਹ ਸਾਰਾ ਚੁੱਕ ਕੇ ਤੇ ਇੱਥੇ ਗੋਡੀ ਕਰਕੇ ਇਹਨੂੰ ਪਾਣੀ ਪਾਵਾਂਗੇ। ਮੈਂ ਕੈਮਰੇ ਵਾਲੇ ਕਹਾਂਗੇ ਵੀਰ ਨੂੰ ਕਿ ਆ ਵਿਖਾਇਆ ਜਾਵੇ ਕਿ ਕਿੰਨੀ ਵੱਡੀ ਪੱਧਰ ਦੇ ਉੱਤੇ ਤੇਲ ਪਾਇਆ ਆ, ਨਾਰੀਅਲ ਬਾਹਰੋਂ ਪੈਸੇ ਖਰਚ ਕੇ ਤੇ ਇੱਥੇ ਵਰਾਨ। ਇੱਥੇ ਪਿਛਲੇ ਸਮੇਂ 'ਚ ਵੇਖਿਆ ਸੀ ਕਿ ਦੁੱਧ ਪਿਆ ਸੀ ਭਾਂਡਿਆਂ ਦੇ ਵਿੱਚ, ਅਰੇ ਮਠਿਆਈਆਂ ਦੇ ਡੱਬੇ ਪਏ ਸੀ, ਜਿਹੜੇ ਕਿ ਖਾਣ ਵਾਲੀ ਮਨੁੱਖਾਂ ਦੇ ਵਸਤੂ ਆ, ਉਹ ਅਸੀਂ ਵਿਰਾਨ ਜਗ੍ਹਾ ਤੇ ਸੁੱਟ ਕੇ ਉਸ ਅਨੰਨ ਉਸ ਅੰਨ ਦੀ ਬੇਕਦਰੀ ਕਰਦੇ ਆ, ਜਿਹੜਾ ਕਿ ਮਨੁੱਖਾਂ ਦੇ ਖਾਣ ਦੇ ਨਾਲ ਇਹ ਨਾਰੀਅਲ ਆ, ਇੱਕ ਸਾਡਾ ਪੌਸ਼ਟਿਕ ਸਾਡਾ ਆਹਾਰ ਆ, ਤੇ ਇਹਨੂੰ ਅਸੀਂ ਮੁੱਲ ਲੈ ਕੇ ਤੇ ਵਿਰਾਨ ਜਗ੍ਹਾ ਤੇ ਸੁੱਟ ਦਿੰਦੇ ਆ। ਇਹ ਸਾਡੀ ਅਗਿਆਨਤਾ। ਅਸੀਂ ਅੱਜ ਕੋਸ਼ਿਸ਼ ਕਰਾਂਗੇ ਸਾਰੇ ਵੀਰ ਰਲ ਕੇ ਕਿ ਇੱਥੇ ਜਿਹੜੀ ਹੈ ਜੋ ਵੀ ਮੰਦਿਰ ਦਾ ਇੱਥੇ ਸਮਾਨ ਪਿਆ, ਪੂਜਾ ਦਾ ਸਮਾਨ ਪਿਆ, ਉਹ ਅਸੀਂ ਇੱਥੋਂ ਚੁੱਕ ਦੇਵਾਂਗੇ। ਅਤੇ ਜਿਹੜਾ ਵੀ ਇੱਥੇ ਤਾਂਤਰਿਕ, ਪਹਿਲਾਂ ਤੇ ਉਹਨੂੰ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਨਹੀਂ ਤੇ ਫਿਰ ਸਿੱਖੀ ਰਵਾਇਤਾਂ ਅਨੁਸਾਰ ਉਹਦਾ ਸੋਧਾ ਲਾਵਾਂਗੇ ਤੇ ਬਾਅਦ 'ਚ ਉਸ 'ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਇਹ ਅਸੀਂ ਅੱਜ ਇੱਥੇ ਤਹੱਈਆ ਕਰਕੇ ਆਂਗਾ। ਇਹੀ ਸਾਡੀ ਅਪੀਲ ਵੀ ਹੈ ਤੇ ਉਹਨੂੰ ਇੱਕ ਇੱਕ ਚੈਲੰਜ ਵੀ ਹੈ, ਤਾੜਨਾ ਵੀ ਹੈ ਕਿ ਅੱਜ ਤੋਂ ਬਾਅਦ ਜੇਕਰ ਇੱਥੇ ਕੋਈ ਦੇਖਿਆ ਗਿਆ, ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਆਪਣਾ ਇੱਕ ਪੱਕਾ ਬੰਦਾ ਪਹਿਰੇ 'ਤੇ ਵੀ ਬਿਠਾਵਾਂਗੇ, ਜਿਹੜਾ ਉਸ ਦੀ ਨਜ਼ਰਸਾਨੀ ਕਰੇਗਾ ਕਿ ਕਿਹੜਾ ਸ਼ਖਸ ਹੈ ਜਿਹੜਾ ਕਈ ਸਾਲਾਂ ਤੋਂ ਸਾਡੀ ਮਿਹਨਤ ਦੇ ਬਾਵਜੂਦ ਵੀ ਉਹ ਗਾਹੇ ਬਗਾਹੇ ਆਣ ਕੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਤੇ ਇੱਥੇ ਉਹ ਲੋਕਾਂ ਲੋਕਾਈ ਨੂੰ ਠੱਗ ਰਿਹਾ ਹੈ, ਲੁੱਟ ਖਸੁੱਟ ਕਰ ਰਿਹਾ ਹੈ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਿ ਸਾਡੇ ਵਾਤਾਵਰਨ ਪ੍ਰੇਮੀ ਅੱਜ ਸਾਰੇ ਇਕੱਠੇ ਹੋਏ ਨੇ ਤੇ ਉਹ ਜਿਹੜੇ ਪਖੰਡਵਾਦ ਕਰਦੇ ਨੇ ਉਹਨਾਂ ਦੇ ਖਿਲਾਫ ਅੱਜ ਭਾਂਡਾ ਵੀ ਭੰਨਣਗੇ ਅਤੇ ਉਹਨਾਂ ਨੇ ਖੁੱਲ੍ਹਾ ਚੈਲੰਜ ਕਰ ਦਿੱਤਾ ਵੀ ਜੇਕਰ ਇੱਥੇ ਕੋਈ ਤਾਂਤਰਿਕ ਬਾਬਾ ਇੱਥੇ ਵੇਖ ਗਿਆ ਤੇ ਉਹਦਾ ਜਲੂਸ ਕੱਢਾਂਗੇ, ਉਹਦੇ ਛਿੱਤਰਾਂ ਦਾ ਗਲ 'ਚ ਉਹਦਾ ਹਾਰ ਪਾ ਕੇ ਪੂਰਾ ਜਲੂਸ ਕੱਢਾਂਗੇ, ਕਿਉਂਕਿ ਇਹ ਜਿਹੜੇ ਵਾਤਾਵਰਨ ਪ੍ਰੇਮੀ ਨੇ, ਜਿੱਥੇ ਕਿ ਦਰਖਤਾਂ ਨੂੰ ਪਾਣੀ ਦੀ ਲੋੜ ਹੁੰਦੀ ਆ, ਨਾ ਕਿ ਤੇਲ ਦੀ ਲੋੜ ਹੁੰਦੀ, ਨਾ ਕਿ ਮਠਾਈਆਂ ਦੀ ਲੋੜ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਰਾਹਗੀਰ ਦੱਸਦੇ ਨੇ ਵੀ ਇੱਥੇ ਜਿਹੜੇ ਲੋਕ ਨੇ ਵੀ ਇੱਥੇ ਕਈ ਅਜਿਹੇ ਤਾਂਤਰਿਕ ਨੇ ਜਿਹੜੇ ਕਿ ਡੋਲੀਆਂ ਖੜਾਉਂਦੇ ਨੇ। ਤੇ ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਜਿਸ ਤਰ੍ਹਾਂ ਦਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਦਰਖਤ ਅੱਗੇ ਲੋਕ ਪੁੱਟਦੇ ਜਾਂਦੇ ਨੇ, ਅੱਗੇ ਦਰਖਤਾਂ ਦੀ ਬੜੀ ਸ਼ੋਰਟੇਜ ਆ, ਜੇਕਰ ਇਸੇ ਤਰ੍ਹਾਂ ਦਰਖਤਾਂ ਨੂੰ ਪਾਣੀ ਦੀ ਜਗ੍ਹਾ ਤੇਲ ਪਾਉਣਾ ਸ਼ੁਰੂ ਕਰ ਦਿੱਤਾ, ਕੀ ਲੱਗਦਾ ਨਹੀਂ ਆਉਣ ਵਾਲਾ ਹਾਲਾਤ ਜਿਹੜੇ ਉਹ ਮਾੜੇ ਹੋਣਗੇ?
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜੋ ਉਪਦੇਸ਼ ਆ, ਪਵਨ ਤੇ ਪਾਣੀ ਇਹਨੂੰ ਬਚਾਉਣਾ ਸਾਡਾ ਮਨੁੱਖ ਦਾ ਸਭ ਤੋਂ ਪਹਿਲਾ ਫਰਜ਼ ਆ। ਤੇ ਅਸੀਂ ਗੁਰਮਤਿ ਗਿਆਨ ਸਭਾ ਨਰਾਇਣਗੜ੍ਹ ਵੱਲੋਂ ਇਹ ਜੋ ਇੱਥੇ ਬਾਈਪਾਸ ਛੇਹਰਟਾ ਉੱਪਰ ਜਿੱਥੇ ਆਰਮੀ ਦਾ ਮਗਰ ਕੈਂਪ ਆ, ਬਹੁਤ ਵੱਡਾ ਬੇਸ ਆ, ਉਹ ਉੱਥੇ ਇੱਕ ਜੰਡ ਦਾ ਰੁੱਖ ਆ ਜਿਹਦੇ ਤੇ ਕੁਛ ਤਾਂਤਰਿਕ ਲੋਕਾਂ ਨੇ ਜਾਂ ਕੁਛ ਵਹਿਮਾਂ ਭਰਮਾਂ 'ਚ ਫਸੇ ਲੋਕ ਆ ਜਾਂ ਜਿਹੜੇ ਅਗਿਆਨਤਾ ਵਸ ਹੋ ਕੇ ਜਿਹੜੇ ਇਹ ਕਰਮ ਨਾਰੀਅਲ ਮੌਲੀਆਂ ਬੰਨਣੀਆਂ, ਲਾਲ ਕੱਪੜੇ ਬੰਨਣੇ, ਕਾਲੇ ਕੱਪੜੇ ਬੰਨਣੇ, ਮਠਿਆਈਆਂ ਚੜਾਉਣੀਆਂ, ਪੈਸੇ ਖੇਡਣੇ ਜਾਂ ਇੱਥੇ ਆਣ ਕੇ ਇਹਦੇ ਆਲੇ ਦੁਆਲੇ ਪੂਜਾ ਕਰਨੀ, ਜਦ ਕਿ ਰੁੱਖ ਕਹਿੰਦਾ ਵੀ ਮੈਨੂੰ ਪਾਣੀ ਪਾਓ, ਮੇਰੀ ਸੰਭਾਲ ਕਰੋ, ਮੈਨੂੰ ਮੇਰੇ 'ਤੇ ਤੇਲ ਨਾ ਪਾਓ। ਮਤਲਬ ਕਿ ਤੇ ਸੁਣ 'ਚ ਤੇ ਇਹ ਵੀ ਜੰਡ ਦਾ ਰੁੱਖ ਆ, ਜੰਡ ਦੇ ਰੁੱਖ ਥੱਲੇ ਮਤਲਬ ਕਿ ਪੁਰਾਣਾ ਮਿਥਿਹਾਸ ਜੋ ਕਹਾਣੀ ਆ ਵੀ ਇੱਥੇ ਥੱਲੇ ਫਿਰ ਬੰਦਾ ਵੱਢਿਆ ਗਿਆ, ਇੱਥੇ ਕੋਈ ਜੀਵਤ ਨਹੀਂ ਬਚਿਆ, ਨਾ ਕਿਸੇ ਨੂੰ ਇੱਥੋਂ ਆਸ ਉਮੀਦ ਹੋਈ ਆ। ਜੰਡ ਦੇ ਰੁੱਖ ਤਾਂ ਮਿਰਜੇ ਨਾਂ ਦਾ ਇੱਕ ਸ਼ਖਸ ਹੋਇਆ ਜਿਹੜਾ ਮਾੜਾ ਕਰਮ ਕੀਤਾ ਸੀ ਉਹਨੇ, ਉਹਨੂੰ ਫਿਰ ਵੱਢਿਆ ਸੀਗਾ। ਤੇ ਹੁਣ ਇਹ, ਸਾਡੀ ਵੀ ਤਾੜਨਾ ਵਾ ਵੀ ਉਹ ਵੀ ਫਿਰ ਅਸੀਂ ਚਾਹੁੰਦੇ ਆ ਵੀ ਉਹ ਜਿਹੜਾ ਬੰਦਾ ਵਾ ਜਿਹੜਾ ਇੱਥੇ ਕਰ ਰਿਹਾ ਉਹ ਹਟ ਜਾਵੇ ਤੇ ਚੰਗੀ ਗੱਲ ਹੈ, ਨਹੀਂ ਤੇ ਫਿਰ ਉਹਨੂੰ ਵੀ ਇਸੇ ਤਰ੍ਹਾਂ ਦਾ ਸੋਧਾ ਲਾ ਕੇ ਜਿਹੜਾ ਵਾ ਅਸੀਂ ਉਹਨੂੰ ਫਿਰ ਹਟਾਵਾਂਗੇ ਤੇ ਇਸ ਰੁੱਖ ਨੂੰ ਬਚਾਵਾਂਗੇ, ਕਿਉਂਕਿ ਬਹੁਤ ਕੀਮਤੀ ਰੁੱਖ ਆ। ਤੇ ਰੁੱਖ ਹੀ ਜੇ ਰੁੱਖ ਆ ਤੇ ਮਨੁੱਖ ਆ, ਜੇ ਰੁੱਖ ਨਹੀਂ ਤੇ ਫਿਰ ਮਨੁੱਖ ਕੋਈ ਨਹੀਂ ਮਿਲ ਕੇ। ਤੇ
ਅਸੀਂ ਦੇਖਿਆ ਅਸੀਂ ਦੇਖਿਆ ਹਾਲਾਤ ਬਹੁਤ ਮਾੜੇ ਨੇ, ਜਿਵੇਂ ਕਿ ਤੁਸੀਂ ਦੇਖਿਆ ਵੀ ਦਰਖਤ ਵਿੱਚ ਜੰਡ ਦੇ ਦਰਖਤ ਕਿੱਲ ਠੋਕੇ ਗਏ ਨੇ। ਕੀ ਲੱਗਦਾ ਨਹੀਂ ਵੀ ਉਹ ਵੀ ਉਸ ਨੂੰ ਦਰਦ ਹੁੰਦੀ ਹੋਊਗੀ, ਉਹਦਾ ਵੀ ਹਾਲਾਤ ਜਿਹੜੇ ਇਸ ਤਰ੍ਹਾਂ ਮਾੜੇ ਨੇ? ਕਿਉਂਕਿ ਜੇ ਇਨਸਾਨ ਨੂੰ ਦਰਦ ਹੁੰਦੀ ਹੈ, ਇਹ ਵੀ ਇੱਕ ਹਿਸਾਬ ਦਾ ਸਾਹ ਲੈਂਦਾ ਵਾ, ਜਿੰਦਾ ਜਾਗਦਾ ਇਨਸਾਨ ਹੀ ਆ, ਪਰ ਸਿਰਫ ਬੋਲ ਨਹੀਂ ਸਕਦਾ। ਪਰ ਲੋਕਾਂ ਦੀ ਵੇਖੋ ਮਾਨਸਿਕਤਾ ਕਿੰਨੀ ਕਮਜ਼ੋਰ ਹੋ ਚੁੱਕੀ ਆ। ਕਾਲੇ ਕਾਲੇ ਜਿਹੜੇ ਇਸ ਵਿੱਚ ਕਿੱਲ ਬਹੁਤ ਠੋਕੇ ਗਏ ਨੇ। ਕੀ ਲੱਗਦਾ ਵੀ ਕਿੱਲ ਠੋਕੇ ਦੇ ਨਾਲ ਕਿਸੇ ਦਾ ਕੋਈ ਕੰਮਕਾਰ, ਕਿਸੇ ਦਾ ਕੋਈ ਸੂਤਰ ਆਉਂਦਾ?
ਨਹੀਂ ਜੀ ਨਹੀਂ, ਇਹ ਵੇਖੋ ਜੀ, ਇਹ ਬਾਬੇ ਨਾਨਕ ਦਾ ਜੋ ਉਪਦੇਸ਼ ਹੈ ਨਾ, ਉਹ ਤੇ ਇਸ ਗੱਲ ਨੂੰ ਮੰਨਦਾ ਹੀ ਨਹੀਂ। ਸਾਡਾ ਧਰਮ ਤੇ ਇਸ ਗੱਲ ਦੇ ਉੱਤੇ ਬਿਲਕੁਲ ਹੀ ਪਹਿਰਾ ਨਹੀਂ ਦਿੰਦਾ। ਅਸੀਂ ਇਸ ਦਾ ਖੰਡਨ ਕਰਦੇ ਹਾਂ। ਵੇਖੋ ਕਿਸੇ 'ਚ ਕਿੱਲ ਠੋਕਣਾ, ਹੁਣ ਜੇ ਇਨਸਾਨ ਦੇ ਕੰਡਾ ਵੱਜ ਜਾਵੇ ਨਾ ਕਿੱਕਰ ਦਾ, ਤੇ ਉਹ ਕਈ ਦਿਨ ਉਹਦੀ ਸੂਗਲ ਦੀ ਪੀੜ ਹੁੰਦੀ ਰਹਿੰਦੀ ਆ। ਤੇ ਇਹ ਵੀ ਇੱਕ ਜਾਨ ਵਾਲਾ ਰੁੱਖ ਆ, ਮਤਲਬ ਜੇ ਇਹਦੇ ਅੰਦਰ ਕਿੱਲ ਠੋਕਾਂ ਕੀ ਇਹਨੂੰ ਦਰਦ ਨਹੀਂ ਹੁੰਦਾ? ਇਹ ਅਸੀਂ ਉਹਨਾਂ ਲੋਕਾਂ ਨੂੰ ਹੱਥ ਜੋੜ ਕੇ ਵੀ ਬੇਨਤੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ ਵੀ ਭਾਈ ਇਹਨਾਂ ਕੰਮਾਂ ਤੋਂ ਹਟ ਜਾਓ। ਇਹ ਇਹ ਜਿਹੜਾ ਰੁੱਖ ਆ ਇਹਦੀ ਪਾਲਣਾ ਕਰੋ, ਪਾਣੀ ਪਾਓ ਇਹਨੂੰ, ਇਹਨੂੰ ਪਾਣੀ ਪਾ ਕੇ ਇਹਨੂੰ ਇਹਦਾ ਵੱਡਾ ਕਰੋ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਵਾ, ਤੁਸੀਂ ਇਸ ਵੇਲੇ ਵੇਖ ਲਿਆ ਜੀ ਗਰਮੀ ਬਹੁਤ ਪਈ ਆ। ਇਸ ਸਮੇਂ ਦੇ ਵਿੱਚ ਜਿੰਨੀ ਗਰਮੀ ਪਈ ਸ਼ਾਇਦ ਪਿਛਲੇ ਕੋਈ ਸਾਲਾਂ 'ਚ ਨਹੀਂ ਪਈ, ਤੇ ਗਾਂਹ ਵੀ ਜੇ ਇਸੇ ਤਰ੍ਹਾਂ ਰਿਹਾ ਹਾਲ ਤੇ ਫਿਰ ਅੱਧਾ ਰਹੂਗਾ। ਤੇ ਸੋ ਮੇਰੀ ਤੇ ਬੇਨਤੀ ਆ ਵੀ ਉਸ ਵੀਰ ਨੂੰ ਹੱਥ ਵੀ ਜੋੜ ਕੇ ਬੇਨਤੀ ਵੀ ਹੈ ਤੇ ਤਾੜਨਾ ਵੀ ਆ ਵੀ ਉਹ ਹਟ ਜਾਓ। ਤੇ ਅਸੀਂ ਤੁਹਾਨੂੰ ਇਹ ਆ ਵੀ ਅਸੀਂ ਅੱਜ ਚੁੱਕ ਕੇ ਸਾਰਾ ਇਹ ਸਮਾਨ, ਜੋ ਇੱਟਾਂ ਰੋੜੇ, ਜੋ ਉਹਨੇ ਮੌਲੀਆਂ ਬੱਧੀਆਂ, ਜੋ ਕੀਤਾ ਵਾ, ਇਹਨਾਂ ਨੂੰ ਚੁੱਕ ਕੇ ਸਾਰਾ ਗੁਰੂ ਘਰ ਪਹੁੰਚਾ ਦੇਣਾ ਵਾ ਤੇ ਇਹਦੀ ਗੋਡੀ ਕਰਕੇ ਤੇ ਪਾਣੀ ਪਾਵਾਂਗੇ। ਫਿਰ ਜਿਹੜਾ ਉਸ ਤੋਂ ਬਾਅਦ ਆਏਗਾ ਉਹਦੇ ਨਾਲ ਫਿਰ ਅਸੀਂ ਦੋ ਹੱਥ ਕਰਾਂਗੇ ਜਾਂ ਕਾਨੂੰਨ ਦੇ ਥਰੂ ਜੋ ਵੀ ਉੱਤੇ ਕਾਰਵਾਈ ਬਣਦੀ ਉਹ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਵਾਤਾਵਰਨ ਪ੍ਰੇਮੀਆਂ ਵੱਲੋਂ ਤਾੜਨਾ ਲਾਈ ਗਈ ਆ, ਜਿਹੜਾ ਵੀ ਇੱਥੇ ਆ ਕੇ ਮਾੜੇ ਕਰਮ ਕਰੂਗਾ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਊਗਾ। ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਕਹਿੰਦੇ ਜ਼ਿਆਦਾਤਰ ਬੀਬੀਆਂ ਜਿਹੜੀਆਂ ਨੇ ਉਹ ਇਹਨਾਂ ਪਖੰਡੀਆਂ ਦੇ ਵਹਿਮਾਂ ਭਰਮਾਂ ਵਿੱਚ ਆ ਜਾਂਦੀਆਂ। ਜੇਕਰ ਕਿਸੇ ਦੀ ਨੂੰਹ ਨਹੀਂ ਲੜਦੀ ਆ ਤਾਂ ਇੱਥੇ ਸੱਸ ਆ ਜਾਂਦੀ ਆ, ਤੇ ਜੇਕਰ ਸੱਸ ਨਹੀਂ ਮੰਨਦੀ ਤੇ ਨੂੰਹ ਇੱਥੇ ਆ ਜਾਂਦੀ ਆ, ਤੇ ਜੇਕਰ ਕਿਸੇ ਪੁੱਤਰ ਨਹੀਂ ਹੁੰਦਾ ਉਹ ਇੱਥੇ ਆ ਕੇ ਬਾਬਿਆਂ ਦੇ ਆ ਕੇ ਗੇੜੇ ਕੱਢਦਾ। ਕੀ ਗੱਲ ਦਰਖਤ ਦੇ ਗੇੜੇ ਕੱਢਣ ਦੇ ਨਾਲ ਧੀ ਪੁੱਤਰ ਮਿਲ ਜਾਊਗਾ? ਅਸੀਂ ਦੇਖਿਆ ਕਿਸੇ ਨੌਜਵਾਨ ਦੀ ਫੋਟੋ ਵੀ ਬੰਨੀ ਹੋਈ ਆ। ਕਿਸ ਤਰ੍ਹਾਂ ਦੇ ਦਿਓ ਚੀਜ਼ਾਂ ਨੂੰ, ਕਿਸੇ ਦਾ ਧੀ ਪੁੱਤ ਇਸ ਤਰ੍ਹਾਂ ਫੋਟੋਆਂ ਬੰਨੀਆਂ ਕਿੰਨਾ ਕੁ ਜਾਇਜ਼ ਆ?
ਇਹ ਜੀ ਬਿਲਕੁਲ ਮਨਮੱਤ ਆ ਤੇ ਗਲਤ ਹੈ, ਕਿਉਂਕਿ ਰੁੱਖ ਦੇ ਨਾਲ ਹੁਣ ਇਹ ਜਿਹੜੀ ਫੋਟੋ ਬੱਧੀ ਇੱਕ ਨੌਜਵਾਨ ਦੀ, ਹੁਣ ਪਤਾ ਨਹੀਂ ਇਹਨੂੰ ਵੀ ਵੱਸ 'ਚ ਕਰਨ ਵਾਸਤੇ ਬੱਧੀ ਆ ਕਿ ਹੁਣ ਪਤਾ ਨਹੀਂ ਇਹਨੂੰ ਵੀ ਕੈਨੇਡਾ ਦਾ ਵੀਜ਼ਾ ਦਿਵਾਉਣ ਵਾਸਤੇ ਬੱਧੀ ਆ, ਇਹ ਸਾਨੂੰ ਵੀ ਨਹੀਂ ਪਤਾ। ਸੋ ਇਸ ਕਰਕੇ ਕੈਨੇਡਾ ਦੇ ਵੀਜ਼ੇ ਇਸ ਤਰ੍ਹਾਂ ਨਹੀਂ ਮਿਲਣੇ ਤੇ ਇਸ ਤਰ੍ਹਾਂ ਨਾ ਕਿਸੇ ਦਾ ਵਿਆਹ ਹੀ ਹੋਣਾ ਰੁੱਖਾਂ ਨਾਲ ਬੰਨ੍ਹਣ ਨਾਲ। ਜੇ ਵਿਆਹ ਦਾ ਤੇ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕਰਾਓ, ਉੱਥੇ ਆਪਣੇ ਜਿਹੜੇ ਲਗਨ ਨੇ ਉਹ ਖੁਲਵਾਓ, ਗੁਰੂ ਘਰ ਜਾ ਕੇ ਅਰਦਾਸ ਕਰਾਓ।
ਤੇ ਇਸ ਤਰ੍ਹਾਂ ਨਹੀਂ ਕੁਝ ਹੁੰਦਾ। ਬਾਕੀ ਮੇਰੀ ਹੱਥ ਜੋੜ ਕੇ ਖਾਸ ਕਰਕੇ ਬੀਬੀਆਂ ਨੂੰ ਬੇਨਤੀ ਆ ਕਿ ਇਹਨਾਂ ਬਾਬਿਆਂ ਨੂੰ ਪ੍ਰਮੋਟ ਨਾ ਕਰੋ। ਸਭ ਤੋਂ ਜ਼ਿਆਦਾ ਪ੍ਰਮੋਟ ਸਾਡੀਆਂ ਬੀਬੀਆਂ ਕਰਦੀਆਂ। ਬੀਬੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹੋ ਜਿਹੇ ਪਖੰਡੀ ਬਾਬਿਆਂ ਨੂੰ ਨਾ ਪ੍ਰਮੋਟ ਕਰੋ। ਗੁਰੂ ਘਰ ਜਾਓ, ਉੱਥੇ ਜਾ ਕੇ ਅਰਦਾਸ ਬੇਨਤੀ ਕਰੋ। ਗੁਰੂ ਘਰੋਂ ਦੁੱਧ ਪੁੱਤ, ਨੌਵਾਂ ਧੀਆਂ ਪੁੱਤ, ਪੁੱਤ ਪਲੋਤਰੇ ਦੋਹਤਰੇ ਸਭ ਕੁਝ ਹੀ ਮਿਲਦਾ। ਇਸ ਕਰਕੇ ਇਹਨਾਂ ਨੂੰ ਇਹਨਾਂ ਵਹਿਮਾਂ ਦੇ ਵਿੱਚੋਂ ਉੱਠ ਕੇ ਉੱਪਰ ਤੇ ਗੁਰੂ ਘਰ ਨੂੰ ਮੰਨੋ, ਬਾਬੇ ਨਾਨਕ ਦੀ ਮਰਿਆਦਾ ਨੂੰ ਮੰਨੋ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ। ਵਾਹਿਗੁਰੂ ਜੀ ਕਾ
ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੰਮ੍ਰਿਤਸਰ ਦਾ ਲਾਹੌਰ ਮਾਰਗ ਆ, ਇੱਥੇ ਜਿਹੜੇ ਸੈਲਾਨੀ ਨੇ ਵੀ ਉਹ ਵੀ ਜਿਹੜੇ ਦੇਸਾਂ ਵਿਦੇਸ਼ਾਂ ਤੋਂ ਆਉਂਦੇ ਨੇ, ਕਿੱਡਾ ਮਾੜਾ ਅਸਰ ਪੈਂਦਾ ਹੋਊਗਾ ਜਦੋਂ ਇੱਥੇ ਦਰਖਤ ਉੱਤੇ ਲਾਲ ਕੱਪੜੇ ਬੰਨੇ ਹੋਣਗੇ, ਇਸ ਤਰ੍ਹਾਂ ਦੀਆਂ ਮਠਾਈਆਂ ਨਾਰੀਅਲ ਪਏ ਹੋਣਗੇ, ਤੇ ਮੈਨੂੰ ਲੱਗਦਾ ਸਾਡੇ ਜਿਹੜੇ ਸੈਲਾਨੀ ਬਾਹਰੋਂ ਆਉਂਦੇ ਹੋਣਗੇ, ਕਹਿੰਦੇ ਹੋਣਗੇ ਪੰਜਾਬੀ ਕਿੱਡੇ ਵਹਿਮਾਂ ਭਰਮਾਂ ਵਿੱਚ ਬੈਠੇ ਨੇ, ਅੱਜ ਵੀ ਦਰਖਤ ਦੀ ਪੂਜਾ ਕਰ ਰਹੇ ਨੇ, ਜਿਹੜੇ ਦਰਖਤਾਂ ਨੂੰ ਛਾਂ ਥੱਲੇ ਬਹਿਣਾ ਚਾਹੀਦਾ ਸੀ ਉਹਨਾਂ ਦਰਖਤਾਂ ਦੀ ਅੱਜ ਪੂਜਾ ਕਰ ਰਹੇ ਨੇ। ਤੇ ਕਿਸ ਤਰ੍ਹਾਂ ਦੇ ਦਿਓ ਭਾਈ ਸਾਹਿਬ, ਅੱਜ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਾਬਾ ਦੀਪ ਸਿੰਘ ਹਰਿਆਲੀ ਮਿਸ਼ਨ ਦਾ ਮੈਂਬਰ, ਜਿੱਥੇ ਅਸੀਂ ਪਿਛਲੇ ਕੁਝ ਸਾਲਾਂ ਤੋਂ ਨਵੇਂ ਬੂਟੇ ਲਾ ਰਹੇ ਹਾਂ, ਵਾਤਾਵਰਣ ਨੂੰ ਬਚਾਉਣ ਵਾਸਤੇ ਕਾਫੀ ਉਪਰਾਲੇ ਕਰ ਰਹੇ ਹਾਂ। ਉੱਥੇ ਅੱਜ ਅਸੀਂ ਗੁਰਮਤਿ ਗਿਆਨ ਸਭਾ ਪ੍ਰਿੰਸੀਪਲ ਮੇਜਰ ਸਿੰਘ ਦੀ ਕਮਾਂਡ ਹੇਠ ਆਏ ਹਾਂ ਇਸ ਬੂਟੇ ਨੂੰ ਬਚਾਉਣ ਵਾਸਤੇ। ਜਿਹੜੀ ਇਹਦੀ ਲੋਕੇਸ਼ਨ ਹੈਗੀ ਆ ਬਾਈਪਾਸ ਦੇ ਉੱਪਰ ਪੈਰਾਡਾਈਜ਼ ਰਿਜ਼ੋਰਟ ਦੇ ਸਾਹਮਣੇ ਸੀਪੀ ਨੰਬਰ ਦੋ ਤੇ ਤਿੰਨ ਦੇ ਵਿਚਕਾਰ ਆ ਜਗ੍ਹਾ। ਇਹ ਜੰਡ ਦਾ ਦਰਖਤ ਹੈ। ਪਹਿਲਾਂ ਵੀ ਆਪਾਂ ਪ੍ਰਿੰਸੀਪਲ ਮੇਜਰ ਸਿੰਘ ਦੇ ਨਾਲ ਦੋ ਤਿੰਨ ਵਾਰੀ ਆਣ ਕੇ ਤੇ ਇਹਨੂੰ ਠੀਕ ਕੀਤਾ ਵਾ, ਪਰ ਇਹਨੂੰ ਕੁਝ ਲੋਕ ਮਨਮਤ ਨੇ ਜਿਹੜੇ ਉਹ ਨਹੀਂ ਸਮਝ ਰਹੇ ਤੇ ਇਹਦਾ ਨੁਕਸਾਨ ਕਰ ਰਹੇ ਆ। ਬਾਕੀ ਇਹ ਬਹੁਤ ਕੀਮਤੀ ਰੁੱਖ ਆ ਜਿਹੜਾ ਜੰਡ ਦਾ ਬੂਟਾ ਵਾ, ਇਹ ਕਿਤੇ ਨਹੀਂ ਮਿਲਦਾ। ਸਾਡੀ ਅੱਜ ਅਸੀਂ ਇਹਨੂੰ ਸਾਫ਼ ਸੁਥਰਾ ਕਰਕੇ ਜਾ ਰਹੇ ਹਾਂ ਤੇ ਸਾਰਿਆਂ ਨੂੰ ਅਪੀਲ ਆ ਕਿ ਜਿਹੜਾ ਵੀ ਇਹਨੂੰ ਦੇਖਦਾ, ਕੁਛ ਇੱਥੋਂ ਦੀ ਰਸਤੇ ਥਾਣੀ ਲੰਘਦਾ, ਤੇ ਉਹਨੂੰ ਹਟਾਇਆ ਜਾਏ, ਉਹਨੂੰ ਮੋੜਿਆ ਜਾਏ। ਬਾਕੀ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਸਾਰੇ ਵਾਤਾਵਰਨ ਨੂੰ ਬਚਾਉਣ ਵਾਸਤੇ ਜਿੰਨੇ ਹੋ ਸਕਦਾ ਦਰਖਤ ਲਾਓ ਤੇ ਜਿਹੜੇ ਲੱਗੇ ਆ ਉਹਨਾਂ ਨੂੰ ਬਚਾਓ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਾਰ ਸੇਵਾ ਵਾਲੇ ਬਾਬਾ ਜੀ ਵੀ ਇੱਥੇ ਆ ਗਏ ਨੇ, ਆ ਕੇ ਆਪਣੇ ਜਿਹੜੇ ਚਰਨ ਬਾਬਾ ਜੀ ਨੇ ਇੱਥੇ ਪਾਏ ਨੇ, ਤੇ ਮੈਨੂੰ ਲੱਗਦਾ ਵੀ ਹੁਣ ਇੱਥੇ ਪੂਰੀ ਸੇਵਾ ਜਿਹੜੀ ਸ਼ੁਰੂ ਹੋ ਗਈ। ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ ਬਾਬਾ ਜੀ।
ਬਾਬਾ ਜੀ, ਤੁਹਾਡੇ ਵੱਲੋਂ ਇੱਥੇ ਚਰਨ ਪਾਏ ਗਏ ਆ, ਕੀ ਹਾਲਾਤ ਤੁਸੀਂ ਦੇਖ ਲਓ, ਕੀ ਸਾਡੇ ਪੰਜਾਬ ਦੇ ਹਾਲਾਤ ਹੋ ਗਏ ਨੇ। ਇਹ ਦਰਖਤਾਂ ਦੀ ਲੋਕ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਲੋਕਾਂ ਨੇ, ਇੱਥੇ ਧਾਗੇ ਤਵੀਤ ਬੰਨੇ ਨੇ ਤੇ ਦਰਖਤਾਂ ਵਿੱਚ ਕਿੱਲ ਠੋਕੇ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ ਅਜਿਹੇ ਦਰਖਤਾਂ ਨੂੰ? ਕੀ ਗੱਲ ਇਹਨਾਂ ਨੂੰ ਪੀੜ ਨਹੀਂ ਹੁੰਦੀ ਚਰਨ ਨੂੰ?
ਇਹ ਬਦਕਿਸਮਤੀ ਹੈ ਜੀ ਪੰਜਾਬ ਦੀ, ਜਿਹੜੇ ਪੁੱਠੇ ਸਿੱਧੇ ਕੰਮਾਂ 'ਚ ਪੈਂਦੇ ਆ, ਮਾੜੇ ਚੱਕਰ 'ਚ ਪੈਂਦੇ ਆ। ਇਹ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਵੀ। ਇੱਕ ਦਰਖਤ ਦੀ ਜਿਹੜਾ ਖਰਾਬ ਹੋਣ ਦਿਆ, ਦਰਖਤ ਜਿਹੜੇ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਬਹੁਤ ਵਧੀਆ ਕੰਮ ਚੁੱਕਿਆ ਤੁਸੀਂ, ਅਸੀਂ ਤੁਹਾਡੇ ਨਾਲ ਵਾਂ ਹਰ ਕੰਮ ਦੇ ਨਾਲ।
ਤੇ ਬਾਬਾ ਜੀ, ਅਸੀਂ ਦੇਖਿਆ ਜੰਡ ਦਾ ਦਰਖਤ ਕਹਿੰਦੇ ਬੜਾ ਕੀਮਤੀ ਦਰਖਤ ਆ, ਮਾਲਵੇ ਉਧਰ ਦੁਆਬੇ ਵਾਲੀ ਸਾਈਡ ਹੁੰਦਾ, ਮਾਝੇ ਵੱਲ ਬਹੁਤ ਘੱਟ ਵੇਖਣ ਨੂੰ ਮਿਲਦਾ। ਜੇਕਰ ਸਾਡੀ ਖੁਸ਼ਕਿਸਮਤੀ ਆ ਵੀ ਜੇ ਦਰਖਤ ਸਾਡੇ ਮਾਝੇ 'ਚ ਲੱਗ ਹੀ ਗਿਆ ਤੇ ਸਾਡੇ ਲੋਕ ਇੱਥੇ ਆ ਕੇ ਸਾਨੂੰ ਲੱਗਾ ਪਤਾ ਵੀ ਡੋਲੀਆਂ ਖੜਾਉਣ ਲੱਗ ਪੈਂਦੇ ਨੇ, ਬੀਬੀਆਂ ਇੱਥੇ ਬਹਿ ਕੇ ਸਿਰ ਮਾਰਦੀਆਂ ਨੇ। ਤੇ ਉਹਨਾਂ ਬਾਬਿਆਂ ਨੂੰ ਕੀ ਤਾੜਨਾ ਕਰਨਾ ਚਾਹੋਗੇ, ਤੁਹਾਡੇ ਵੱਲੋਂ ਕੀ ਅਪੀਲ ਕਰਨਾ ਚਾਹੋਗੇ?
ਤੇ ਇਸ ਤਰ੍ਹਾਂ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਵੀ ਇੱਥੇ ਕੁਝ ਹੁੰਦਾ। ਅਸੀਂ ਰੋਕਾਂਗੇ, ਹਰ ਤਰ੍ਹਾਂ ਨਾਲ ਉਹਨਾਂ ਨੂੰ ਰੋਕਾਂਗੇ, ਪਿਆਰ ਨਾਲ ਵੀ ਰੋਕਾਂਗੇ, ਹੱਥ ਜੋੜ ਕੇ, ਨਹੀਂ ਤੇ ਫਿਰ ਡੰਡੇ ਨਾਲ ਰੋਕਾਂਗੇ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ? ਤੁਸੀਂ ਅੱਜ ਆਪਣੀ ਕਾਰ ਸੇਵਾ ਵਾਲੀ ਅ, ਆਟੋ ਲੈ ਕੇ ਆਏ ਹੋ, ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾਊਗੀ ਤੁਹਾਡੇ ਵੱਲੋਂ?
ਅਸੀਂ ਆ ਜਿਹੜੀ ਇੱਟਾਂ ਉੱਟਾਂ ਪਈਆਂ ਇੱਥੋਂ ਚੁੱਕ ਕੇ ਲੈ ਜਾਂਦੇ ਆ, ਸਫਾਈ ਕਰਦੇ ਆ, ਤੇ ਜੇ ਫਿਰ ਵੀ ਕੋਈ ਨਹੀਂ ਹਟਦਾ ਫਿਰ ਲਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਬਿਆਂ ਵੱਲੋਂ ਬੜੀ ਵੱਡੀ ਤਾੜਨਾ ਲਾਈ ਗਈ ਹੈ ਵੀ ਜੰਡ ਦੇ ਦਰਖਤ ਦੇ ਥੱਲੇ ਹਮੇਸ਼ਾ ਲੋਕ ਕਹਿੰਦੇ ਵੱਢੇ ਜਾਂਦੇ ਨੇ, ਤੇ ਖਾਸ ਕਰਕੇ ਉਹਨਾਂ ਤਾਂਤਰਿਕਾਂ ਨੂੰ, ਉਹਨਾਂ ਬਾਬਿਆਂ ਨੂੰ ਜ਼ਰੂਰ ਸੁਨੇਹਾ ਦੇ ਦੇਣ ਤੇ ਮੇਰੀ ਵੀਡੀਓ ਜ਼ਰੂਰ ਦੇਖ ਲੈਣ ਵੀ ਜਿਹੜਾ ਵੀ ਇਸ ਜੰਡ ਥੱਲੇ ਦਰਖਤ ਆ ਕੇ ਥੱਲੇ ਆ ਕੇ ਜੇ ਕਿਸੇ ਨੇ ਇਸ ਤਰ੍ਹਾਂ ਪਖੰਡਵਾਦ ਕੀਤਾ ਤੇ ਜੀਂਦਾ ਨਹੀਂ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਧੂਰ, ਕਿਸ ਤਰ੍ਹਾਂ ਇੱਥੇ ਜਿਹੜੇ ਨੇ ਟਿੱਕੇ ਲਾਏ ਗਏ ਨੇ, ਨਾਰੀਅਲ ਵੱਡੀ ਤਾਦਾਦ ਵਿੱਚ ਪਹੁੰਚ ਇੱਥੇ ਹੈਗੇ ਨੇ। ਤੇ ਤੁਸੀਂ ਦੇਖ ਸਕਦੇ ਹੋ ਲਾਲ ਕੱਪੜੇ ਇੰਨੇ ਕੁ ਜ਼ਿਆਦਾ ਨੇ ਕਿ ਕਿਤੇ ਕਹਿਣ ਦੀ ਗੱਲ ਨਹੀਂ। ਮੈਨੂੰ ਲੱਗਦਾ ਵੀ ਸ਼ਾਇਦ ਇੰਨੇ ਥਾਂ ਤੇ ਕਿਤੇ ਕੱਪੜੇ ਦੁਕਾਨ ਤੇ ਹੋਣਗੇ ਜਿੰਨੇ ਥਾਂ ਇੱਥੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਸੇਵਾ ਸ਼ੁਰੂ ਕੀਤੀ ਜਾ ਰਹੀ ਆ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਸੇਵਾ ਜਿਹੜੀ ਕਿ ਅ, ਹਰਿਆਲੀ ਜਿਹੜੀ ਕਿ ਅ, ਸੇਵਾ ਸ਼ੁਰੂ ਕੀਤੀ ਗਈ ਹੈ ਬਾਬਿਆਂ ਵੱਲੋਂ। ਵੱਡੀ ਤਾਦਾਦ ਵਿੱਚ ਜਿਹੜੀ ਇੱਟਾਂ ਜਿਹੜੀਆਂ ਸਾਰੀਆਂ ਚੱਕ ਚੱਕ ਕੇ ਜਿਹੜੀਆਂ ਲਈਆਂ ਜਾ ਰਹੀਆਂ ਵਾ ਅਤੇ ਸ੍ਰੀ ਗੁਰਦੁਆਰਾ ਸਾਹਿਬ ਵਿੱਚ ਸੇਵਾ ਜਿਹੜੀ ਹੈ ਨਿਭਾਉਣਗੇ। ਵੱਡੀ ਤਾਦਾਦ ਵਿੱਚ ਜਿਹੜਾ ਕਿ ਹਰਿਆਵਲ ਅਤੇ ਵਾਤਾਵਰਨ ਪ੍ਰੇਮੀ ਨੇ ਇਹ ਸਾਰੇ, ਅਤੇ ਉਹਨਾਂ ਬੜੀ ਤਾੜਨਾ ਕੀਤੀ ਹੈ ਵੀ ਜਿਹੜਾ ਵੀ ਇੱਥੇ ਦੇਖ ਲਿੱਤਾ ਗਿਆ ਮਾੜੇ ਕੰਮ ਕਰਦਾ, ਮਾੜੇ ਕਰਮ ਕਰਦਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤੁਸੀਂ ਦੇਖ ਸਕਦੇ ਹੋ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਅਤੇ ਬਾਬਾ ਜੀ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਵਾਤਾਵਰਨ ਪ੍ਰੇਮੀ ਵੀ ਨੇ ਵੱਡੀ ਤਾਦਾਦ ਵਿੱਚ। ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ ਵੱਡੇ ਵੱਡੇ ਮਹਾਂਪੁਰਸ਼ ਇੱਥੇ ਮੌਕੇ ਤੇ ਪਹੁੰਚੇ ਨੇ ਅਤੇ ਅੱਜ ਵੀ ਸਾਡਾ ਪੰਜਾਬ ਨੂੰ ਬਚਾਉਣ ਵਾਸਤੇ ਇਸ ਤਰ੍ਹਾਂ ਦੇ ਵਾਤਾਵਰਨ ਪ੍ਰੇਮੀ ਅੱਜ ਵੀ ਸਾਡੇ ਵਿੱਚ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਇੱਟਾਂ ਜਿਹੜੀਆਂ ਨੇ ਵੱਡੀ ਤਾਦਾਦ ਵਿੱਚ ਜਿਹੜੀਆਂ ਇੱਟਾਂ ਨੇ, ਦੋ ਚਾਰ ਸੌ ਇੱਟ, ਪੰਜ ਸੌ ਇੱਟ ਜਿਹੜੀ ਆ ਸਾਰੀ ਜਿਹੜੀ ਇੱਥੋਂ ਜਿਹੜੀ ਖੇੜ ਕੇ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਆ ਲੈ ਕੇ ਜਾਣੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਬਾਬਾ ਜੀ ਵੱਲੋਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਜਿਹੜਾ ਇਹ ਇੱਟਾਂ ਜਿਹੜੀਆਂ ਨੇ ਜੇ ਲਿਜਾਈਆਂ ਜਾ ਰਹੀਆਂ ਨੇ, ਕਿਸੇ ਗੁਰਦੁਆਰਾ ਸਾਹਿਬ ਤੇ ਕਿਸੇ ਧਾਰਮਿਕ ਜਗ੍ਹਾ ਤੇ ਕੰਮ ਆਉਣਗੀਆਂ, ਨਾ ਕਿ ਅਜਿਹੇ ਜਿੱਥੇ ਦਰਖਤ ਥੱਲੇ ਇਹਨਾਂ ਨੇ ਡੇਰਾ ਬਣਾ ਲੈਣਾ ਸੀ, ਇੱਥੇ ਆ ਕੇ ਡੋਲੀਆਂ ਖੰਡਾਉਣੀਆਂ ਸੀ, ਮੱਥੇ ਟੇਕਣੇ ਸੀ। ਇਸ ਤੋਂ ਜਿਹੜਾ ਹੁਣ ਬਚਾਅ ਹੋਊਗਾ। ਵੱਡੀ ਤਾਦਾਦ ਵਿੱਚ ਸਾਡੇ ਪੰਜਾਬੀ, ਸਾਡੇ ਗੁਰਸਿੱਖ ਵੀਰ ਜਿਹੜੇ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬੱਚੇ ਵੀ ਜਿਹੜੇ ਨੇ ਉਹ ਵੀ ਸੇਵਾ ਕਰ ਰਹੇ ਨੇ। ਬੱਚਾ ਸਕੂਲੋਂ, ਹਰਕ੍ਰਿਸ਼ਨ ਸਕੂਲ ਦਾ ਸ਼ਾਇਦ ਬੱਚਾ ਗਾ, ਉਹ ਵੀ ਬੱਚਾ ਜਿਹੜਾ ਕਿ ਸੇਵਾ ਕਰ ਰਿਹਾ ਵਾ। ਬਹੁਤ ਵਧੀਆ ਉਪਰਾਲਾ ਵਾ, ਬੜਾ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੇ ਸਾਡੇ ਪ੍ਰੇਮੀ ਜਿਹੜੇ ਨੇ ਵਾਤਾਵਰਨ ਬਚਾਉਣ ਵਾਸਤੇ ਅੱਗੇ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜੰਡ ਦੇ ਦਰਖਤ ਦੀ ਪੂਰੀ ਸੇਵਾ ਕੀਤੀ ਜਾਊਗੀ। ਸੇਵਾ ਕਿਸ ਤਰ੍ਹਾਂ ਕੀਤੀ ਜਾਊਗੀ? ਜਿਹੜਾ ਕਿ ਇਹਨੂੰ ਪਾਣੀ ਦੀ ਲੋੜ ਆ, ਇਹਨੂੰ ਗੋਡੀ ਦੀ ਲੋੜ ਆ, ਇਹਨੂੰ ਖੁਰਾਕ ਦੀ ਲੋੜ ਆ, ਨਾ ਕਿ ਇਹਨੂੰ ਤੇਲ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਵੀ ਮੈਨੂੰ ਤੇਲ ਨਹੀਂ ਪਾਓ, ਮੈਨੂੰ ਪਾਣੀ ਪਾਓ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ ਬਾਈਪਾਸ ਦੀਆਂ, ਜਿੱਥੇ ਕਿ ਵਾਤਾਵਰਨ ਪ੍ਰੇਮੀਆਂ ਵੱਲੋਂ ਜਾਂਡੇ ਦੇ ਦਰਖਤ ਦੀ ਜਿਹੜੀ ਕਿ ਹਾਲਾਤ ਬਹੁਤ ਮਾੜੇ ਹੋ ਚੁੱਕੇ ਸੀ, ਜਿਹੜੇ ਕਿ ਬੀਬੀਆਂ ਪਖੰਡਵਾਦ ਕਰਕੇ ਵਹਿਮਾਂ ਭਰਮਾਂ 'ਚ ਪੈ ਕੇ ਇੱਥੇ ਆ ਕੇ ਨਾਰੀਅਲ ਤੇ ਪਤਾ ਨਹੀਂ ਹੋਰ ਕੀ ਕੀ ਇੱਥੇ ਚੜਾ ਜਾਂਦੀਆਂ ਸੀ, ਪਰ ਅੱਜ ਵਾਤਾਵਰਨ ਪ੍ਰੇਮੀਆਂ ਨੂੰ ਪਤਾ ਲੱਗਾ ਤੇ ਵੱਡੀ ਤਾਦਾਦ ਵਿੱਚ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਪ੍ਰੇ- ਇਹਨਾਂ ਵੀਰਾਂ ਕਰਕੇ ਮੈਨੂੰ ਲੱਗਦਾ ਸਾਡਾ ਪੰਜਾਬ ਸ਼ਾਇਦ ਬਚਿਆ। ਜੇਕਰ ਇਹ ਵੀਰ ਨਾ ਹਜੇ ਹੋਣ ਤੇ ਲੱਗਦਾ ਸਾਡਾ ਪੰਜਾਬ ਕਿਤੇ ਉੱਜੜ ਜਾਏਗਾ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜੇ ਕਿ ਵਾਤਾਵਰਨ ਪ੍ਰੇਮੀ ਨੇ ਇੱਟਾਂ ਸਾਰੀਆਂ ਇਕੱਠੀਆਂ ਕਰਕੇ ਜਿਹੜੀਆਂ ਇਹਨਾਂ ਨੂੰ ਬਚਾ ਰਹੇ ਨੇ ਅਤੇ ਇਹਨਾਂ ਨੂੰ ਦਰਖਤ ਨੂੰ ਪਾਣੀ ਦਿੱਤਾ ਜਾਊਗਾ।
ਇਸ ਦਰਖਤ ਦੀ ਜਿਹੜੀ ਦੇਖਭਾਲ ਕੀਤੀ ਜਾਊਗੀ। ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਇਸ ਦਰਖਤ ਦੇ ਵਿੱਚ ਕਿੱਲ ਠੋਕੇ ਗਏ ਨੇ ਅਤੇ ਇੱਕ ਨੌਜਵਾਨ ਦੀ ਫੋਟੋ ਤੱਕ ਜਿਹੜੀ ਆ ਉਸ ਵਿੱਚ ਦਿਖਾਈ ਗਈ ਆ, ਜਿਹੜੀ ਕਿ ਪਤਾ ਨਹੀਂ ਕਿਸ ਮਾਂ ਦੇ ਪੁੱਤ ਦੀ ਫੋਟੋ ਹੋਊਗੀ, ਕਿਹੜਾ ਜਾਦੂ ਟੂਣੇ ਕਰਕੇ ਜਿਹੜਾ ਇੱਥੇ ਕਿਸੇ ਨੂੰ ਵਸ 'ਚ ਕੀਤਾ ਜਾਊਗਾ। ਕੀ ਹਾਲਾਤ ਨੇ, ਇਹ ਤਸਵੀਰਾਂ ਨੇ। ਸਤਿਨਾਮ ਵਾਹਿਗੁਰੂ ਜਾਪ ਕਰਕੇ ਇੱਥੇ ਜਿਹੜੀ ਆਰੰਭਤਾ ਕੀਤੀ ਗਈ, ਸੇਵਾ ਸ਼ੁਰੂ ਕੀਤੀ ਗਈ ਆ। ਸੇਵਾ ਜਿਹੜੀ ਆ ਬਹੁਤ ਵੱਡਮੁੱਲੀ ਸੇਵਾ ਵਾ, ਕਰਮਾਂ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਆ। ਇਹ ਸੇਵਾ ਜਿਹੜੀ ਅੱਜ ਲੁੱਟ ਰਹੇ ਨੇ ਬਾਬਾ ਜੀ ਅਤੇ ਕਾਰ ਸੇਵਾ ਵਾਲੇ ਤੇ ਨਾਲ ਹੀ ਵਾਤਾਵਰਨ ਪ੍ਰੇਮੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਭਾਈ ਸਾਹਿਬ ਕੱਪੜੇ ਕੁਪੜੇ ਜਿਹੜੇ ਨੇ ਲਾਲ ਦੇ, ਉਹ ਸਾਰੇ ਜਿਹੜੇ ਨੇ ਸੁੱਟ ਰਹੇ ਨੇ ਖਾ ਕਰਕੇ, ਜਿਹੜਾ ਕਿ ਇੱਥੇ ਇੱਥੇ ਝਾੜੂ ਵੀ ਪਿਆ ਜੇ ਤੁਸੀਂ ਦੇਖ ਸਕਦੇ ਹੋ। ਝਾੜੂ ਕਾਹਦੇ ਵਾਸਤੇ ਇੱਥੇ ਰੱਖਿਆ ਗਿਆ ਵਾ, ਝਾੜੂ ਦੇ ਨਾਲ ਨਾਲ ਕੀ ਹਾਲਾਤ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਕਿੰਨਾ ਤੇਲ ਇੱਥੋਂ ਨਿਕਲਿਆ, ਕੀ ਹਾਲਾਤ ਹੋ ਗਏ ਨੇ ਇਸ ਦਰਖਤ ਦੇ। ਕਿੰਨਾ ਇਹ ਬਦਨਸੀਬ ਕਹਿ ਸਕਦਾ ਵੀ ਜੇਕਰ ਮਾਝੇ ਦੀ ਧਰਤੀ ਦੇ ਦਰਖਤ ਪਾਇਆ ਗਿਆ ਤੇ ਲੋਕਾਂ ਨੇ ਸਾਂਭ ਸੰਭਾਲ ਨਹੀਂ ਕੀਤੀ। ਬੜਾ ਕੀਮਤੀ ਦਰਖਤ ਆ, ਕਹਿੰਦੇ ਇਹ ਦਰਖਤ ਜਿਹੜਾ ਅੱਜ ਤੱਕ ਨਹੀਂ ਮਿਲਦਾ, ਜ਼ਿਆਦਾ ਮਾਲਵੇ ਦੇ ਦੁਆਬੇ 'ਚ ਜੰਡ ਦਾ ਦਰਖਤ ਪਾਇਆ ਜਾਂਦਾ, ਪਰ ਮਾਝੇ ਦਾ ਧਰਤੀ ਦੇ ਪਹਿਲਾ ਦਰਖਤ ਆ। ਬਿਲਕੁਲ ਬਿਲਕੁਲ, ਨਾਰੀਅਲ ਪਾਣੀ ਵਾਲਾ ਵੀ ਹੈਗਾ ਭਾਈ ਸਾਹਿਬ ਕਹਿੰਦੇ। ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਇਹ ਜਿਹੜੇ ਬਦਨਸੀਬ ਅਸੀਂ ਕਹਿ ਸਕਦੇ ਆ ਮਾਝੇ ਵਾਲਿਆਂ ਦੇ। ਪਰ ਅੱਜ ਵੀ ਜਿਹੜੇ ਪ੍ਰੇਮੀ ਨੇ ਵਾਤਾਵਰਨ ਨੂੰ ਪਿਆਰ ਪਿਆਰ ਕਰਦੇ ਨੇ, ਸਾਡੇ ਭਾਈ ਸਾਹਿਬ ਜਿਹੜੇ ਕਿ ਸਿੱਖ ਆਗੂ ਨੇ ਅੱਜ ਵੱਡੀ ਤਾਦਾਦ ਵਿੱਚ ਪਹੁੰਚੇ ਨੇ। ਬਾਬਾ ਜੀ ਵੱਲੋਂ ਸੇਵਾ ਕੀਤੀ ਜਾ ਰਹੀ ਆ ਵੱਡੀ ਤਾਦਾਦ ਵਿੱਚ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਜੇਕਰ ਤੁਹਾਡੇ ਲਾਗੇ ਚਾਗੇ ਵੀ ਇਸੇ ਤਰ੍ਹਾਂ ਦੇ ਕੋਈ ਦਰਖਤ ਨੇ, ਜਿਹੜੇ ਕੋਈ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਪਖੰਡਵਾਦ ਕਰਦੇ ਨੇ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਨੇ, ਉਹਨਾਂ 'ਤੇ ਬਣਦੀ ਕਾਰਵਾਈ ਕਰੋ, ਕਿਉਂਕਿ ਲੋਕਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਿੱਧੇ ਰਾਹ ਲਾਉਣ ਦੀ ਬਜਾਏ ਪੁੱਠੇ ਰਾਹ ਲੋਕਾਂ ਨੂੰ ਲਾਇਆ ਜਾ ਰਿਹਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਜਿਹੜੇ ਵਾਤਾਵਰਨ ਪ੍ਰੇਮੀ ਨੇ, ਜਿਹੜੇ ਬੂਟਿਆਂ ਨੂੰ ਪਿਆਰ ਕਰਦੇ ਨੇ, ਪੌਦਿਆਂ ਨੂੰ ਪਿਆਰ ਕਰਦੇ ਨੇ, ਉਹ ਆਪਣੇ ਜਿਹੜੇ ਰੁੱਖ ਨੇ ਉਸ ਨੂੰ ਬਚਾ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।